ਜੈ ਸ਼ੰਕਰ ਜੀ ਸਾਰਿਆਂ ਨੂੰ ਜੀ। G STAR TV ਦੀ ਟੀਮ ਹੈ ਜਿਹੜੀ ਹੈ ਮਨੀ ਮਹੇਸ਼ ਯਾਤਰਾ ਦੇ ਵਿੱਚ ਪਹੁੰਚੀ ਹੈ ਔਰ ਤੁਸੀਂ ਸਾਡੇ ਪਿੱਛੇ ਜਿਹੜੇ ਸੇਵਾਦਾਰ ਦੇਖ ਰਹੇ ਹੋ, ਇਹ ਮੁਕੇਰੀਆਂ ਦੇ ਜਿਹੜੇ ਲੰਗਰ ਦੇ ਸੇਵਾਦਾਰ ਹੈ। ਇਹ ਕਾਫੀ ਅਰਸੇ ਤੋਂ, ਕਾਫੀ ਸਾਲਾਂ ਤੋਂ ਸੰਗਤਾਂ ਦੀ ਸੁਵਿਧਾ ਵਾਸਤੇ ਲੰਗਰ ਦਾ, ਰਹਿਣ ਦਾ, ਖਾਣ ਪੀਣ ਦਾ ਜਿਹੜੀ ਸੁਵਿਧਾ ਔਰ ਮੈਡੀਕਲ ਸਹੂਲਤ ਹੈ, ਉਹ ਜਿਹੜੀ ਦਿੱਤੀ ਜਾ ਰਹੀ ਹੈ। ਸਾਡੇ ਵਿੱਚ ਉਹਨਾਂ ਦੇ ਪ੍ਰਧਾਨ ਜੀ ਮੌਜੂਦ ਹੈ ਜੀ। ਪ੍ਰਧਾਨ ਜੀ, ਜੈ ਭੋਲੇਨਾਥ ਜੀ।
ਜੀ। ਜੈ ਭੋਲੇ, ਹਾਂਜੀ ਭਗਤ ਜੀ।
ਭਗਤ ਜੀ, ਕਿਵੇਂ ਦੇਖ ਰਹੇ ਹੋ, ਯਾਤਰਾ ਜਹਾਜ਼ ਦੇ ਥਰੂ ਵੀ ਆ ਰਹੀ ਹੈ, ਪੈਦਲ ਵੀ ਯਾਤਰਾ ਆ ਰਹੀ ਹੈ, ਕਿਵੇਂ ਦੇਖ ਰਹੇ ਹੋ? ਜੇ ਲੰਗਰ ਦੀ ਜੇ ਘਾਟ ਹੋਵੇ ਤਾਂ ਅਸੀਂ ਯਾਤਰੀ ਨਾਲ ਵੀ ਗੱਲ ਕੀਤੀ ਹੈ ਵੀ ਜੇ ਲੰਗਰ ਨਾ ਹੋਵੇ ਤਾਂ ਯਾਤਰਾ ਜਿਹੜੇ ਆ ਬਹੁਤ ਕਠਿਨ ਹੋ ਸਕਦੀ ਹੈ। ਤੁਸੀਂ ਕਿਵੇਂ ਦੇਖ ਰਹੇ ਹੋ?
ਅੱਜ ਯਾਤਰਾ ਦਾ ਪੂਰਾ ਆਨੰਦ ਹੈ ਜੀ। ਕੱਲ੍ਹ ਤੋਂ ਅੱਜ ਯਾਤਰਾ ਕਾਫੀ ਵਧੀਆ ਹੈ ਤੇ ਜਿੰਨੇ ਲੰਗਰ ਵਾਲੇ ਇਹਨਾਂ ਨੂੰ ਯਾਤਰਾ ਦੇਖ ਕੇ ਆਨੰਦ ਆਉਂਦਾ, ਲੰਗਰ ਵਰਤਾਉਣ ਦਾ ਆਨੰਦ ਆਉਂਦਾ ਤੇ ਖੁਸ਼ੀ ਹੁੰਦੀ ਆ ਵੀ ਚਲੋ ਯਾਤਰੀ ਆਉਂਦੇ ਅਸੀਂ ਵੀ ਲੰਗਰ ਵਰਤਾਈਏ। ਤੇ ਬਾਬੇ ਦੀ ਕਿਰਪਾ ਨਾਲ ਸਾਰਾ ਸਮਾਨ ਹੈਗਾ, ਹਰ ਚੀਜ਼ ਮਿਲਦੀ ਹੈ ਲੰਗਰ ਵਿੱਚ। ਹਾਂਜੀ।
ਤੇ ਲੰਗਰ ਵਿੱਚ ਕੀ ਕੀ ਕੁਛ ਤੁਹਾਡੇ ਵੱਲੋਂ ਜਿਹੜਾ ਛਕਾਇਆ ਜਾਂਦਾ ਹੈ?
ਸਾਡੇ ਕੋਲ ਦਾਲ, ਚਾਵਲ, ਪੂਰੀ, ਚਣੇ, ਕਾਬਲੀ ਛੋਲੇ, ਸ਼ਾਮਾਂ ਨੂੰ ਸੂਪ ਦੇਈਦਾ, ਕਾਲੇ ਚਣੇ ਉਹਦੇ ਨਾਲ ਹੁੰਦੇ ਆ, ਮੂੰਗਫਲੀ ਦਾਣਾ ਹੁੰਦਾ, ਦਾਲ ਫੁੱਲੀਆਂ ਨਾਲ ਹੁੰਦੇ ਆ।
ਤੇ ਗੱਲ ਕਰੀਏ ਆਪਾਂ ਸਰਕਾਰ ਦੀ, ਸਰਕਾਰ ਵੱਲੋਂ ਤੁਹਾਨੂੰ ਕਿੰਨੀਆਂ ਕੁ ਨਾਕਾਮੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ?
ਸਰਕਾਰ ਦੀ ਸੁਵਿਧਾ ਜੋ ਛੱਪ ਮਿਲਣੀ ਹੈ ਜੀ, ਉਸ ਤੋਂ ਪਹਿਲਾਂ ਨਾ ਤੇ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਹੈ ਇੱਥੇ, ਨਾ ਕੋਈ ਆ, ਲੰਗਰਾਂ ਵਾਲੇ ਆਪਣੇ ਸਿਰ ਤੇ ਸਾਰਾ ਕੰਮ ਕਰਦੇ ਆ ਜੀ।
ਮਤਲਬ ਕਿ ਨਾਕਾਮੀ ਝਲਕ ਰਹੀ ਹੈ ਕਿਤੇ ਨਾ ਕਿਤੇ, ਇੱਕ ਦਿਨ ਪਹਿਲਾਂ ਯਾਤਰਾ ਦੇ ਇੰਨੀ ਹਾਈਟ ਤੋਂ ਬਾਅਦ।
ਪੂਰੇ ਹਾਈਟ ਹੋ ਗਈ ਹੈ ਹਲੇ, ਮਤਲਬ ਕਾਫੀ ਯਾਤਰੀਆਂ ਨੂੰ ਮੁਸ਼ਕਲ ਆ ਰਹੀ ਹੈ। ਮੈਡੀਕਲ ਕੈਂਪ ਵੀ ਅੱਜ ਹੀ ਸ਼ੁਰੂ ਹੋਇਆ ਉਹਨਾਂ ਦੇ, ਤੇ ਮੁਸ਼ਕਲਾਂ ਤੇ ਕਾਫੀ ਇੱਥੇ ਚੱਲਦੀਆਂ ਯਾਤਰਾ ਜੀ।
ਤੇ ਤੁਸੀਂ ਦੇਖ ਰਹੇ ਹੋ ਮੁਕੇਰੀ ਦੇ ਪੂਰੀ ਜਿਹੜੀ ਸੇਵਾਦਾਰ ਹੈ ਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਜਿਹੜੇ ਮੁੱਖ ਸੇਵਾਦਾਰ ਹੈ ਰਾਹੁਲ ਜੀ ਤੇ ਸਾਡੇ ਵਿੱਚ ਮੌਜੂਦ ਹੈ। ਤੇ ਰਾਹੁਲ ਜੀ, ਜੈ ਸ਼ੰਕਰ ਕੀ ਜੀ।
ਜੈ ਸ਼ੰਕਰ ਜੀ ਸਰ।
ਰਾਹੁਲ ਜੀ, ਤੁਸੀਂ ਕਿੰਨੀ ਕੁ ਤਰੀਕ ਤੋਂ ਜਿਹੜੇ ਆ ਕੇ ਜਿਹੜਾ ਸਟ੍ਰੈਚਰ ਵਗੈਰਾ ਖੜਾ ਕਰਨਾ ਹੁੰਦਾ, ਕਿੰਨੇ ਕੁ ਦਿਨ ਤੋਂ ਪਹਿਲਾਂ ਆਉਣਾ ਪੈਂਦਾ?
ਸਰ, ਹਫਤਾ ਹੀ ਜਾਂਦੇ ਹਾਂ।
ਇੱਕ ਹਫਤਾ ਪਹਿਲਾਂ ਆਉਣਾ?
ਇੱਕ ਹਫਤਾ।
ਕੀ ਮੁਸ਼ਕਲਾਂ ਜਿਹੜੀਆਂ ਆਉਂਦੀਆਂ ਇੱਕ ਹਫਤੇ ਪਹਿਲਾਂ? ਕਿਉਂਕਿ ਯਾਤਰਾ ਜਦੋਂ ਲੱਗ ਜਾਂਦੀ ਹੈ, ਲੰਗਰ ਚਾਲੂ ਹੋ ਜਾਂਦੇ ਆ, ਖਾਣ ਪੀਣ ਨੂੰ ਸਾਰਾ ਕੁਝ ਸੁਵਿਧਾ ਜਿਹੜੀ ਮਿਲ ਜਾਂਦੀ, ਉਸ ਤੋਂ ਪਹਿਲਾਂ ਜਿਹੜੀ ਕਠਿਨ ਯਾਤਰਾ ਔਰ ਕਠਿਨ ਚੀਜ਼ਾਂ ਜਿਹੜੀਆਂ ਉਹ ਕੀ ਦੇਖਣ ਨੂੰ ਮਿਲਦੀਆਂ?
ਕਠਿਨ ਸਰ, ਰਾਸਤੇ ਬੜੇ ਕਠਿਨ ਹੈ, ਖੱਚਰਾਂ ਨਹੀਂ ਮਿਲਦੀਆਂ ਸਰ, ਸਮਾਨ ਬੜਾ ਔਖਾ ਪੁੱਜਦਾ ਉੱਪਰ, ਦਿੱਕਤ ਬੜੀ ਆਉਂਦੀ ਹੈ, ਬਿਮਾਰ ਹੋ ਜਾਂਦੇ ਲੋਕੀ। ਦਵਾਈਆਂ ਜਿਹੜੀਆਂ ਸਾਡੇ ਨਾਲ ਆਉਂਦੀਆਂ ਅਸੀਂ ਦਿੰਦੇ ਹਾਂ, ਬਾਅਦ 'ਚ ਖਤਮ ਹੋ ਜਾਂਦੀਆਂ।
ਤੇ ਪ੍ਰਧਾਨ ਜੀ, ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨਾ ਚਾਹੁੰਦਾ ਵੀ ਜਿਹੜੇ ਯਾਤਰੀ ਆਉਂਦੇ ਆ, ਮੈਂ ਕਾਫੀ ਦੇਖਿਆ ਉਹ ਕੈਪਰੀਆਂ ਵਗੈਰਾ ਜਾਂ ਸਿਰ ਨੰਗੇ ਤੋਂ ਟੀ-ਸ਼ਰਟਾਂ ਵਗੈਰਾ ਪਾ ਕੇ ਆਉਂਦੇ ਆ, ਕਿਆ ਉਹਨਾਂ ਵਾਸਤੇ ਸਹੀ ਹੈ?
ਯਾਤਰੀਆਂ ਨੂੰ ਚਾਹੀਦਾ ਵੀ ਗੌਰੀਕੁੰਡ ਦਾ ਜਿਹੜਾ ਮੌਸਮ ਆ ਬਹੁਤ ਖਰਾਬ ਹੈ, ਉਹਨਾਂ ਨੂੰ ਆਪਣੇ ਗਰਮ ਕੱਪੜੇ, ਟੋਪੀ ਵਗੈਰਾ ਔਰ ਛਤੜੀ ਤੇ ਆਪਣੇ ਟਾਰਚ, ਇਹ ਬਹੁਤ ਜ਼ਰੂਰੀ ਹੈ ਬਰਸਾਤੀ ਵਗੈਰਾ।
ਧੰਨਵਾਦ ਜੀ। ਤੇ ਤੁਸੀਂ ਦੇਖਿਆ ਇਸ ਟਾਈਮ ਉਹਨਾਂ ਦੀ ਪੂਰੀ ਟੀਮ ਹੈ, ਇਹ ਹਲਵਾਈ ਵੀਰ ਹੈ ਮੇਰੇ ਸਾਡੇ, ਦੇਖਣ ਨੂੰ ਆਇਆ ਸੀ, ਅੰਦਰ ਵੀ ਕਵਰੇਜ ਕੀਤਾ ਉਹਨਾਂ ਦਾ, ਕਿਉਂਕਿ ਬਹੁਤ ਵਧੀਆ ਜਿਹੜੀ ਚੀਜ਼ਾਂ, ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਉਹ ਛਕਾ ਰਹੇ ਨੇ। ਤੇ ਕਾਫੀ ਧੰਨਵਾਦ ਨੇ ਲੰਗਰ ਵਾਲਿਆਂ ਦਾ ਕਰਾਂਗਾ, ਕਿਉਂਕਿ ਲੰਗਰ ਵਾਲਿਆਂ ਦਾ ਧੰਨਵਾਦ ਤਾਂ ਕਰਾਂਗੇ, ਇਸ ਯਾਤਰਾ ਦੇ ਵਿੱਚ ਬਹੁਤ ਕਠਿਨ ਜਿਹੜੀ ਦੇਖਣ ਨੂੰ ਆਉਂਦੀ ਹੈ। ਜੇ ਯਾਤਰਾ ਦੇ ਵਿੱਚ ਲੰਗਰ ਨਾ ਹੋਵੇ ਤਾਂ ਕਈ ਸ਼ਰਧਾਲੂਆਂ ਦਾ ਜਿਹੜਾ ਕਹਿਣਾ ਸੀ ਵੀ ਕਾਫੀ ਕਠਿਨ ਹੈ ਉਹ ਯਾਤਰਾ ਹੋਣ ਵਾਲੀ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।